ਇਹ YouTube ਤੇ ਆਪਣੇ ਆਪ ਵੀਡੀਓ ਆ ਗਈ ਹੈ ਤੁਹਾਡੇ ਅੱਗੇ, ਤੇ ਸੇਵ ਵੀ ਕਰ ਲੈਣੀ ਹੈ ਤੇ ਪੂਰੀ ਸੁਣਨੀ ਹੈ, ਸਭ ਨਾਲ ਸ਼ੇਅਰ ਕਰਨੀ ਹੈ, ਕਿਉਂਕਿ ਅੱਜ ਕੱਲ੍ਹ ਸਮਾਂ ਬੜਾ ਭਾਰੀ ਹੈ, ਗਲਤ ਚੀਜ਼ਾਂ ਵੇਖਣ ਵਾਲੀ ਬੜੀ ਦੁਨੀਆ ਹੈ, ਪਰ ਚੰਗੀ ਚੀਜ਼ਾਂ ਵੇਖ ਕੇ ਨਹੀਂ ਖੁਸ਼। ਜੋ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ ਨਾ, ਤੇ ਸਾਨੂੰ ਰੱਬ ਤੋਂ ਬਹੁਤ ਦੂਰ ਕਰ ਦਿੰਦਾ ਤੇ ਇਹ ਚੀਜ਼ਾਂ ਵੀ ਸੋਚਣ ਤੇ ਮਜਬੂਰ ਕਰ ਦਿੰਦਾ ਕਿ ਕੁਝ ਠੀਕ ਨਹੀਂ ਹੋਣਾ। ਸੋ ਇਹ ਵੀਡੀਓ ਵੇਖ ਰਹੇ ਹੋ ਨਾ ਤੁਸੀਂ, ਤਾਂ ਮੈਂ ਤੁਹਾਨੂੰ ਸੱਚੀ ਦੱਸ ਰਿਹਾ ਕਿ ਪਰਵਾਹ ਬਿਲਕੁਲ ਕਰਨੀ ਛੱਡ ਦਿਓ। ਸਾਡੇ ਹੱਥਾਂ 'ਚ ਨਾ, ਮੈਂ ਕਹਿੰਦਾ ਜੀ, ਇੱਕ ਸਾਹ ਵੀ ਨਹੀਂ ਹੈਗਾ। ਇੱਕ ਸਾਹ ਵੀ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਲੈ ਸਕਦੇ, ਭਾਵੇਂ ਤੁਹਾਡੇ ਕੋਲ ਕਰੋੜਾਂ ਅਰਬਾਂ ਰੁਪਇਆ ਹੋਵੇ। ਸੋ ਪਹਿਲੀ ਗੱਲ ਤੇ ਟੈਨਸ਼ਨ ਨਹੀਂ ਲੈਣੀ, ਬਿਲਕੁਲ ਨਹੀਂ ਲੈਣੀ, ਤੁਹਾਡਾ ਬਹੁਤ ਵਧੀਆ ਹੋਣਾ। ਅੱਖਾਂ ਬੰਦ ਕਰਕੇ ਆਪਣੇ ਮਹਾਰਾਜ ਜੀ ਨੂੰ ਯਾਦ ਕਰੋ ਬਸ। ਜਿਸ ਵੀ ਰੂਪ 'ਚ ਆਪਣੇ ਭਗਵਾਨ ਨੂੰ ਮੰਨਦੇ ਹੋ ਨਾ, ਅੱਖਾਂ ਬੰਦ ਕਰਕੇ ਬਸ ਯਾਦ ਕਰੋ ਉਹਨੂੰ, ਤੇ ਸੱਚੀ ਦੇਖਣਾ ਤੁਹਾਡੇ ਦਿਲ 'ਚ ਐਸਾ ਹੌਸਲਾ ਆਏਗਾ, ਹੁਣੇ ਆਏਗਾ ਕਿ ਤੁਹਾਨੂੰ ਲੱਗੇਗਾ ਕਿ ਹਾਂ, ਮੇਰਾ ਮਾਲਕ ਮੇਰੇ ਨਾਲ ਬੈਠਾ ਹੈ। ਤੇ ਜਦੋਂ ਇੰਨੀ ਵੱਡੀ ਸ਼ਕਤੀ ਤੁਹਾਡੇ ਨਾਲ ਬੈਠੀ, ਫਿਰ ਤੁਹਾਡਾ ਮਾੜਾ ਕੌਣ ਕਰ ਸਕਦਾ? ਤੁਹਾਡੇ ਕੰਮ ਸਿੱਧੇ ਕਿਉਂ ਨਹੀਂ ਪੈਣਗੇ? ਕਿਉਂ ਨਹੀਂ ਚੰਗਾ ਹੋਏਗਾ ਤੁਹਾਡਾ? ਇਹ ਜਿਹੜਾ ਸਮਾਂ ਨਾ ਮਿਹਨਤ ਦਾ, ਇਹ ਵਿਅਰਥ ਨਹੀਂ ਜਾਣਾ। ਤੁਸੀਂ ਬਹੁਤ ਚੰਗੇ ਹੋ। ਇਹ ਜਿਹੜੀ ਅੱਜ ਦੀ ਕੀਤੀ ਹਾਰਡ ਵਰਕ ਹੈ ਨਾ ਤੁਹਾਡੀ, ਮੈਂ ਕਹਿੰਦਾ ਜੀ ਤੁਸੀਂ ਆਪਣਾ ਰਸਤਾ ਆਪ ਬਣਾ ਰਹੇ ਹੋ, ਤੇ ਮਹਾਰਾਜ ਜੀ ਦੀ ਜਦੋਂ ਕਿਰਪਾ ਹੋਣੀ, ਦੇਖਣਾ ਤੁਹਾਡੇ ਘਰ ਖੁਸ਼ੀਆਂ ਨਾਲ ਭਰ ਜਾਣੇ ਆ, ਬੜੇ ਭਾਗ ਲੱਗਣੇ ਜੇ, ਤਰੱਕੀਆਂ ਹੀ ਤਰੱਕੀਆਂ ਹੋਣੀਆਂ ਹਰ ਜਗ੍ਹਾ। ਅੱਜ ਤੋਂ ਪ੍ਰਣ ਲੈ ਲਓ ਕਿ ਮੈਂ ਗਲਤ ਨਹੀਂ ਸੋਚਣਾ ਕੁਛ ਵੀ, ਚੰਗਾ ਹੀ ਸੋਚਣਾ ਆਪਣੇ ਬਾਰੇ, ਕਿ ਮੇਰਾ ਗੁਰੂ ਮੇਰੇ ਲਈ ਸਭ ਕੁਝ ਵਧੀਆ ਕਰੇਗਾ, ਸਭ ਤੋਂ ਬੈਸਟ ਕਰੇਗਾ, ਉਹਨੇ ਮੇਰੇ ਨਾਲ ਕਦੇ ਗਲਤ ਨਹੀਂ ਹੋਣ ਦੇਣਾ। ਇਹ ਗੱਲ ਹਮੇਸ਼ਾ ਤੁਸੀਂ ਯਾਦ ਰੱਖਣੀ ਹੈ। ਮਾਲਕ ਨੇ ਬੜਾ ਚੰਗਾ ਕਰਨਾ ਜੀ। ਤੁਸੀਂ ਖੁਦ ਦੇਖੋ, ਤੁਸੀਂ ਅੱਜ ਤੱਕ ਨਹੀਂ ਕਿਸੇ ਦਾ ਮਾੜਾ ਕੀਤਾ ਨਾ ਕਦੇ, ਤੇ ਉਹ ਫਿਰ ਤੁਹਾਡਾ ਮਾੜਾ ਕਿਵੇਂ ਹੋਣ ਦੇ ਸਕਦਾ? ਤੁਹਾਡਾ ਦਿਲ ਵੇਖੋ, ਕਿੱਡੇ ਤੁਸੀਂ ਰੱਬ ਤਰਸੀ ਬੰਦੇ ਹੋ। ਆਪਣੇ ਦਿਲ ਤੇ ਹੱਥ ਰੱਖ ਕੇ ਹੁਣੇ ਦੇਖੋ, ਜੇ ਤੁਹਾਡੇ ਸਾਹਮਣੇ ਕਦੇ ਕੋਈ ਬਿਮਾਰ ਹੋਵੇ, ਕੋਈ ਰੋ ਰਿਹਾ ਹੋਵੇ, ਤੇ ਤੁਹਾਡਾ ਵੀ ਮਨ ਪਰੇਸ਼ਾਨ ਹੋ ਜਾਂਦਾ ਨਾ। ਇੱਥੋਂ ਪਤਾ ਲੱਗਦਾ ਕਿ ਤੁਸੀਂ ਰੱਬ ਦੇ ਕਿੰਨੇ ਪਿਆਰੇ ਹੋ। ਮਾਲਕ ਨੇ ਤੁਹਾਨੂੰ ਪਿਆਰ ਕਰਨ ਵਾਲਾ ਦਿਲ ਦਿੱਤਾ, ਜਿਹਦੇ ਵਿੱਚ ਤਰਸ ਹੈ, ਹਮਦਰਦੀ ਹੈ, ਸਭ ਨਾਲ ਪਿਆਰ ਕਰਨ ਦੀ ਸ਼ਮਤਾ ਹੈ, ਨਫ਼ਰਤ ਨਹੀਂ ਹੈਗੀ। ਕਦੇ ਵੀ ਇਹ ਘਬਰਾਣਾ ਨਹੀਂ ਹੈਗਾ ਕਿ ਦੁਨੀਆ ਤਾਂ ਮਤਲਬ ਮਾੜੇ ਬੰਦੇ ਬੜੀ ਅੱਗੇ ਨਿਕਲ ਜਾਂਦੇ, ਗਲਤ ਬੰਦਿਆਂ ਦੀ ਜਲਦੀ ਸੁਣਵਾਈ ਹੈ। ਤੁਹਾਡੇ ਵਰਗੇ ਜਿਹੜੇ ਚੰਗੇ ਇਨਸਾਨ ਹੈ ਨਾ, ਉਹ ਵੀ ਬਹੁਤ ਹੈ ਦੁਨੀਆ ਤੇ। ਤੇ ਤੁਸੀਂ ਤਾਂ ਵੈਸੇ ਹੀ ਗੁਰੂ ਮਹਾਰਾਜ ਜੀ ਨੂੰ ਬੜੇ ਪਿਆਰੇ ਹੋ। ਜਿਹੜੇ ਕਹਿੰਦੇ ਕਿਸੇ ਦਾ ਦਿਲ ਨਹੀਂ ਨਾ ਦੁਖਾਉਂਦੇ, ਕਿਸੇ ਦੀ ਮਦਦ ਕਰਨਾ ਜਾਣਦੇ ਆ, ਕਿਸੇ ਦੁਖੀ ਦੀ ਬਾਂਹ ਫੜਨਾ ਜਾਣਦੇ ਆ, ਮਾਲਕ ਉਹਨਾਂ ਦੀ ਬਾਂਹ ਆਪ ਫੜਦਾ। ਫਿਰ ਫਰਕ ਹੀ ਨਹੀਂ ਪੈਂਦਾ। ਮੈਂ ਕਹਿੰਦਾ ਕਿ ਘੜੀ ਅੱਜ ਜਿੱਦਾਂ ਦੀ ਮਰਜ਼ੀ ਆ ਗਈ, ਤੁਹਾਡੇ ਸਿਰ ਤੇ ਦੁੱਖਾਂ ਦੇ ਪਹਾੜ ਡਿੱਗੇ ਹੋਣ ਭਾਵੇਂ, ਭਾਵੇਂ ਜਿੰਨਾ ਮਰਜ਼ੀ ਕਸ਼ਟ ਹੋਵੇ, ਪਰ ਮਾਲਕ ਨੇ ਕਿਸੇ ਨਾ ਕਿਸੇ ਰੂਪ 'ਚ ਆ ਕੇ ਤੁਹਾਨੂੰ ਬਚਾ ਹੀ ਲੈਣਾ। ਤੁਹਾਨੂੰ ਖੁਦ ਨਹੀਂ ਪਤਾ ਲੱਗਣਾ। ਇੰਨੀਆਂ ਹਨੇਰੀਆਂ ਦੇ ਵਿੱਚੋਂ ਬਾਂਹ ਫੜ ਕੇ ਮਾਲਕ ਨੇ ਆਪੇ ਬਾਹਰ ਖਿੱਚ ਲੈਣਾ ਕਿ ਪੁੱਤਰਾ, ਤੈਨੂੰ ਮੈਂ ਕੁਝ ਹੋਣ ਹੀ ਨਹੀਂ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ ਇੱਥੇ।
ਇਹ ਸਾਰਾ ਸੰਸਾਰ ਵੀ ਤੈਨੂੰ ਮਾਰਨ ਪਿੱਛੇ ਲੱਗਾ ਹੈਗਾ, ਮੈਂ ਆਪੇ ਤੈਨੂੰ ਬਚਾ ਲੈਣਾ, ਤੇਰਾ ਭਰੋਸਾ ਨਹੀਂ ਮੈਂ ਟੁੱਟਣ ਦਿੰਦਾ। ਸ਼ੱਕ ਨਹੀਂ ਕਰਨਾ ਆਪਣੇ ਮਾਲਕ ਤੇ, ਡਰਨਾ ਨਹੀਂ ਇਸ ਲਈ ਕਦੇ ਵੀ। ਕਦੇ ਐ ਨਹੀਂ ਘਬਰਾਏ ਨਾ ਕਿ ਮੇਰੀ ਬਾਂਹ ਸਭ ਨੇ ਛੱਡੀ ਹੋਈ, ਮੇਰਾ ਸਾਥ ਛੱਡਤਾ ਸਭ ਨੇ। ਸਭ ਤੋਂ ਵੱਡਾ ਸਾਥ ਤੁਹਾਡੇ ਨਾਲ ਹੀ ਹੈ, ਔਰ ਤੋਂ ਵੱਡਾ ਸਾਥ ਤੁਹਾਡੇ ਲਈ ਕੁਛ ਨਹੀਂ ਹੈਗਾ। ਤੁਹਾਡੀ ਚੰਗਿਆਈ, ਤੁਹਾਡਾ ਇੰਨਾ ਸਾਫ਼ ਦਿਲ ਤੁਹਾਨੂੰ ਕਦੇ ਵੀ ਇੱਥੇ ਹਾਰਨ ਨਹੀਂ ਦੇਗਾ। ਪਰਮਾਤਮਾ ਨੇ ਜਿੱਤ ਤੁਹਾਡੇ ਕਰਮਾਂ 'ਚ ਲਿਖਣੀ ਲਿਖਣੀ। ਸੋ ਕਦੇ ਵੀ ਹਾਰ ਕੇ ਡਿੱਗ ਕੇ ਬਹਿ ਨਹੀਂ ਜਾਣਾ, ਚਲਦੇ ਰਹਿਣਾ ਬਸ। ਰਸਤਾ ਮਾਲਕ ਨੇ ਬਹੁਤ ਸੋਹਣਾ ਸੋਚਿਆ ਜੇ, ਮੈਂ ਕਹਿੰਦਾ ਸਾਰੀ ਦੁਨੀਆ ਹੈਰਾਨ ਹੋ ਜਾਏਗੀ। ਇੰਨਾ ਵਧੀਆ ਪਰਮਾਤਮਾ ਤੁਹਾਡੇ ਲਈ ਕਰਕੇ ਦਿਖਾਏਗਾ ਨਾ ਕਿ ਇੱਥੇ ਕੱਲਾ ਕੱਲਾ ਬੰਦਾ ਹੈਰਾਨ ਹੋ ਜਾਏਗਾ। ਤੁਸੀਂ ਖੁਦ ਹੈਰਾਨ ਹੋ ਜਾਓਗੇ ਅੰਦਰੋਂ ਕਿ ਮਾਲਕਾ, ਮੇਰੀ ਇੰਨੀ ਔਕਾਤ ਨਹੀਂ ਸੀ, ਮੈਂ ਸੱਚੀ ਇਸ ਕਾਬਲ ਨਹੀਂ ਸੀ, ਪਰ ਤੂੰ ਤਾਂ ਮੇਰੇ ਘਰ ਖਜ਼ਾਨੇ ਭਰਤੇ ਐ, ਭੰਡਾਰੇ ਲਾਤੇ ਐਸੇ ਖੁੱਲੇ ਜਿਹੜੇ ਕਦੀ ਮੁੱਕਣੇ ਨਹੀਂ। ਇਹ ਤੁਹਾਡੇ ਆਪਣੇ ਬੋਲ ਹੋਣਗੇ। ਭਰੋਸਾ ਰੱਖਣਾ, ਵਿਸ਼ਵਾਸ ਰੱਖਣਾ ਤੇ ਹਮੇਸ਼ਾ ਚੰਗਾ ਸੋਚਣਾ, ਗਲਤ ਨਹੀਂ ਸੋਚਣਾ। ਅੱਜ ਤੋਂ ਬਾਅਦ ਬਿਲਕੁਲ ਨਹੀਂ ਸੋਚਣਾ ਆਪਣੇ ਬਾਰੇ ਗਲਤ। ਇਹ ਵੀਡੀਓ ਸੇਵ ਕਰਕੇ ਰੱਖ ਲਓ ਤੇ ਜਦੋਂ ਤੁਹਾਨੂੰ ਲੱਗੇ ਨਾ ਕਿ ਮੇਰਾ ਮਨ ਪਰੇਸ਼ਾਨ ਹੋ ਰਿਹਾ, ਮੈਨੂੰ ਅੱਗੇ ਦੀ ਟੈਨਸ਼ਨ ਆ ਰਹੀ ਹੈ, ਤੇ ਬਸ ਇਹੋ ਹੀ ਵੀਡੀਓ ਵੇਖ ਲੈਣਾ ਦੁਬਾਰਾ ਤੋਂ। ਤੇ ਜਿਹੜੀ ਮੇਨ ਗੱਲ ਹੈ, ਸਭ ਤੋਂ ਵੱਡੀ ਗੱਲ, ਕਿ ਮਾਲਕ ਨੇ ਕੁਝ ਵੀ ਗਲਤ ਨਹੀਂ ਹੋਣ ਦੇਣਾ, ਬਹੁਤ ਚੰਗਾ ਹੋਏਗਾ। ਇਹ ਸਮਾਂ ਵੀ ਵੇਖਣਾ ਬੜਾ ਛੇਤੀ ਨਿਕਲ ਜਾਣਾ ਜੇ ਤੇ ਬੜਾ ਸੁੱਖ ਆਣਗੇ ਤੁਹਾਡੀ ਜ਼ਿੰਦਗੀ 'ਚ। ਪਰਮਾਤਮਾ ਨੇ ਤੁਹਾਡੀ ਬਾਂਹ ਫੜੀ ਹੋਈ ਹੈ, ਉਹਨੇ ਤੁਹਾਨੂੰ ਕਦੇ ਵੀ ਇਕੱਲਾ ਨਹੀਂ ਛੱਡਣਾ, ਕਿਤੇ ਵੀ ਨਹੀਂ ਛੱਡਣਾ। ਟੈਨਸ਼ਨ ਬਿਲਕੁਲ ਨਹੀਂ ਲੈਣੀ, stress ਬਿਲਕੁਲ ਨਹੀਂ ਲੈਣਾ, ਕੋਈ ਡਿਪਰੈਸ਼ਨ, ਕੋਈ ਕੁਛ ਨਹੀਂ ਹੈਗਾ। ਬੜੀ ਸੋਹਣੀ ਥਾਂ ਤੇ ਮਾਲਕ ਨੇ ਬਿਠਾਇਆ ਤੇ ਉਹਨੇ ਬਹੁਤ ਵਧੀਆ ਹੀ ਸੋਚਿਆ ਤੁਹਾਡੇ ਬਾਰੇ।